ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਸ਼ਹਿਰ ਮਖੂ ਜੀ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ, ਤਹਿਸੀਲ ਜੀਰਾ। ਇਹਨੇ ਵੀਰ ਅੱਗੇ ਵੀਡੀਓ ਬਹੁਤ ਬਣਾਈ ਹੈ ਜੀ ਆਪਾਂ। ਅੱਜ ਵੀ ਦੇਖੋ ਕੋਈ ਚਾਰ ਬੰਦੇ ਲਗਭਗ ਪਸ਼ੂ ਸੇਲ ਆ, ਨਾਲ ਬੂਰੀ ਵੀ ਆ ਤੇ ਨੀਲੀ ਵੀ ਆ। ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ ਆਪਾਂ, ਇਹਨਾਂ ਪ੍ਰਾਈਸ ਕੀ ਆ ਤੇ ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰਨ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ। ਨਾਲ ਵਾਰ-ਵਾਰ ਇਹੀ ਬੇਨਤੀ ਕਰਦੇ ਨੇ ਕਿ ਚੁਆਈ ਜ਼ਰੂਰ ਕਰਿਆ। ਆਓ ਬਾਈ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਜੱਗਾ ਜੀ ਕਿੱਦਾਂ, ਕਿਵੇਂ ਚੱਲ ਰਿਹਾ ਕੰਮ?
ਵਧੀਆ ਵਧੀਆ, ਠੀਕ ਠਾਕ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਚੱਲ ਰਿਹਾ ਕੰਮ।
ਵਧੀਆ ਵਧੀਆ ਵੀਰੇ, ਕਿਰਪਾ ਮਾਲਕ ਦੀ।
ਵੀਡੀਓ ਘੱਟ ਹੀ ਬਣੇ ਕਿਤੇ,
ਉਹ ਇਦਾਂ ਹੀ ਆ, ਬਸ ਮਾਲ ਮੂਲ ਵਿਕ ਜਾਂਦਾ।
ਮਾਲ ਮਾਲ ਆਹ, ਮਾਲ ਮੂਲੋਂ ਵੀ ਵੇਖ ਜਾਂਦਾ, ਸਹੀ ਗੱਲ ਹੈ।
ਤੁਹਾਨੂੰ ਉਦੋਂ ਵੀ ਆਖਿਆ, ਤੁਸੀਂ ਆਏ ਨਹੀਂ, ਫਿਰ ਵਿਕ ਗਈਆਂ ਫਿਰ। ਹੂੰ।
ਤੇ ਕਿੰਨੇ ਵੀਰ ਜੀ ਅੱਜ ਫਿਰ?
ਅੱਜ ਹੈਗੇ ਆ ਪੰਜ ਕੀ ਆ, ਚਾਰ ਮਹੀਆਂ ਤੇ ਇੱਕ ਵੱਛੀ ਆ ਜਰਸੀ।
ਠੀਕ ਆ, ਤੇ ਕਰੀ ਸ਼ੁਰੂ ਫਿਰ।
ਚਲੋ।
ਇਧਰ ਦੱਸੋ ਫਿਰ ਪਹਿਲੇ ਤੋਂ। ਇਹ ਸੂਈ ਹੈ ਜੀ?
ਹਾਂਜੀ, ਸੂਈ ਆ ਇਹ ਵੀਰੇ, ਤੀਜਾ ਸੂਆ ਸੂਈ ਹੈ।
ਹਾਂਜੀ। ਅੱਛਾ
ਹਾਂ, ਤੀਜਾ ਦਿਨ ਹੈ ਅੱਜ ਸੂਈ ਨੂੰ।
ਅੱਛਾ, ਤੀਜੇ ਦਿਨ ਹੀ ਹੈ ਜੀ। ਠੀਕ ਆ। ਤੇ ਬਾਈ ਜੀ ਦੁੱਧ ਬੋਲਾ ਹੀ ਹੋਣਾ ਫਿਰ ਤਾਂ
ਬੋਲਾ ਹੋਊਗਾ ਇਹਦੇ ਥੱਲੇ ਵੀਰੇ ਸਹੀ ਜਿਹੜਾ ਦਸ ਤੋਂ ਗਿਆਰਾਂ ਕਿਲੋ।
ਦਸ ਤੋਂ ਗਿਆਰਾਂ ਕਿਲੋ। ਠੀਕ ਆ।
ਹਾਂ, ਝੱਗ ਵਾਲਾ ਜਿੰਨਾ ਮਰਜ਼ੀ ਕਹੀ ਜਾਈਏ।
ਤੇ ਖੋਲੀਏ ਫਿਰ ਮੇਰਾ, ਖੋਲੋ ਜੀ।
ਉਹ
ਬੱਚਾ ਮੇਰੇ ਕੱਟਾ ਆ ਗਿਆ ਜੀ।
ਬੱਚਾ ਇਹਦੇ ਵਿੱਚ ਹੀ ਕੱਟਾ।
ਲਓ ਜੀ, ਸੋਹਣੀ ਝੋਟੀ ਆ, ਦੇਖੋ ਨਸਲ ਵੇਖੋ, ਕਾਲੀ ਸ਼ਾਹ। ਬਾਈ ਜੀ ਕਿੰਨਾ ਕਰ ਜੂ ਫਿਰ ਤੁਹਾਡੇ ਸਾਨੂੰ ਦੁੱਧ ਜੀ?
ਪੰਦਰਾਂ ਕਿਲੋ ਕਰੂਗੀ ਵੀਰੇ।
ਵਾਹ ਜੀ, ਪਰ ਮੈਂ ਚੰਗੀ ਮੱਝ ਆ ਨਾ।
ਅਜੇ ਮੈਂ ਨਾ ਸੂਜ ਆਈ ਆ, ਪੱਠਾ ਪੁੱਠਾ ਨਹੀਂ ਚੱਕਿਆ ਤੇ ਪੱਠੇ ਹੈ ਤੂੜੀ ਪਾਣਾ ਕੀ ਕਰਦਾ।
ਹਾਂ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਵਾਹ, ਬਹੁਤ ਜ਼ਿਆਦਾ ਚੰਗਾ।
ਠੀਕ ਆ, ਬਸ ਠੀਕ ਆ ਜੀ। ਹਾਂਜੀ ਬੋਲੋ।
ਇਹਦਾ ਮੁੱਲ ਤੇ ਕਰਦੇ ਵੀਰੇ ਇੱਕ ਬੱਤੀ, ਇੱਕ ਤੀਹ ਦੀ ਦਿਆਂਗੇ।
ਹਾਂਜੀ, ਇੱਕ ਲੱਖ ਤੀਹ ਹਜ਼ਾਰ ਦੀ ਹੋ ਜੂਗਾ ਮਾਨਤਾ ਬਾਅਦ।
ਹਾਂਜੀ, ਕਰ ਦਾਂਗੇ, ਚਲੋ ਕੋਈ ਨਹੀਂ।
ਚਲੋ ਠੀਕ, ਕਰ ਦੇ ਮੌਕੇ ਤੇ ਕਰ ਦੇ। ਨੀਲੀ ਆ ਗਈ, ਸੂਈ ਹੈ ਜੀ ਇਹ ਵੀ?
ਹਾਂ, ਇਹ ਸੂਈ ਹੈ ਵੀਰ ਜੀ, ਇਹ ਵੀ ਤੀਜਾ ਸੂਆ ਸੂਈ ਹੈ।
ਅੱਛਾ, ਤੀਜਾ ਸੂਆ।
ਹਾਂ, ਬੱਚਾ ਇਹਦੇ ਮਗਰ ਕੱਟੀ ਆ ਤੇ ਕੱਟੀ ਉਹ ਜਿਹਨਾਂ ਦਾ ਆਪਾਂ ਲਈ ਨਾ ਵੀਰਾਂ ਤੋਂ ਦੱਸਦੇ ਵੀ ਸ਼ਹਿਨਸ਼ਾਹ ਦਾ ਟੀਕਾ ਭਰਾਇਆ ਇਹਨੂੰ।
ਬੱਚਾ ਮਗਰ ਜੀ ਕੱਟੀ। ਅੱਛਾ, ਸ਼ਹਿਨਸ਼ਾਹ ਦਾ ਬਹੁਤ ਸੋਹਣੀ ਕੱਟੀ ਆ ਗਈ ਨਾ, ਪਿਓਰ ਨੀਲੀ ਆ ਗਈ।
ਹਾਂ, ਜਿਹੜੇ ਪਿਛਲੇ ਸੂਏ ਦੀ ਕੱਟੀ ਉਹ ਉਹਨਾਂ ਡਾਇਮੰਡ ਦਾ ਭਰਾਇਆ ਸੀ, ਉਹ ਵੀ ਕੱਟੀ ਬਹੁਤ ਸੋਹਣੀ।
ਠੀਕ ਆ। ਤੇ ਬਾਜੀ ਕਿੰਨਾ ਦੁੱਧ ਥੱਲੇ?
ਦੁੱਧ ਦੇ ਥੱਲੇ ਵੀਰ ਅੱਜ ਇਹਨੂੰ ਛੇਵਾਂ ਦਿਨ ਹੈ ਤੇ ਬਾਰਾਂ ਕਿਲੋ ਹੋਊਗਾ, ਬਾਰਾਂ ਹੋ ਜੇ ਤੇਰਾਂ ਹੋ ਜੇ।
ਬਾਰਾਂ ਕਿਲੋ ਹੈਗਾ।
ਹਾਂ, ਇਹ ਨਹੀਂ ਵੀ ਆਪਣਾ ਬਾਰਾਂ ਦੱਸਿਆ ਦਸ ਨਿਕਲੂਗਾ, ਇਹ ਨਹੀਂ ਹੋ ਸਕਦਾ ਕਦੇ ਵੀ।
ਠੀਕ ਆ। ਹਾਂਜੀ ਹਾਂਜੀ
ਇਹ ਤੇ ਲੈ ਗਿਆ ਲੋਕਾਂ ਨੂੰ ਕੈਨੇਡਾ, ਇਹ ਤੇ ਬੜੇ ਸ਼ੌਂਕ ਨਾਲ ਕਿਸੇ ਨੇ ਲਈਆਂ ਸੀ ਤੇ ਉਹ ਸਾਰਾ ਪਰਿਵਾਰ ਚਲੇ ਗਿਆ ਕੈਨੇਡਾ।
ਹਾਂਜੀ।
ਪਹਿਲਾਂ ਮੁੰਡਾ ਤੇ ਨਹੁੰ ਉਹਨਾਂ ਦੀ ਗਈ, ਹੁਣ ਆਪ ਵੀ ਭਾਊ ਗਿਆ ਚਲਾ।
ਹਾਂ, ਅੱਛਾ, ਤਾਂ ਹੀ ਫਿਰ ਮਈਆਂ ਵੀ ਮੈਂ ਬਹੁਤ ਚੰਗੀ ਆ ਨਾ।
ਹਾਂ,
ਖੋਲੋ ਜੀ ਬਈ। ਲਓ ਜੀ ਵੇਖੋ ਪਿਓਰ ਨੀਲੀ ਦੀ ਤੇ ਕੁਆਲਿਟੀ, ਪਰ ਮੈਂ ਚੰਗੇ ਕਿਸੇ ਮਾਲੀ ਦੀ ਆ, ਆਪ ਵੀ ਬਹੁਤ ਚੰਗੇ ਮਾਲੀ ਦੀ ਬਾਈ।
ਹੈ ਵੀ ਫਿਰੋਜ਼ਪੁਰ ਲੈਣ ਦੀ ਹੈ, ਜਿਹੜਾ
ਹਾਂ ਵੇਖੋ।
ਮੇਜਰ ਸਿੰਘ ਸਰਪੰਚ ਕੋ ਵੱਜਦਾ ਸੁਣਨ ਵਾਲੀ ਬਸਤੀ ਦਾ, ਉਹਨਾਂ ਦੇ ਮਾਲ ਦੀ ਆ।
ਅੱਛਾ ਠੀਕ ਆ। ਵਾਹ, ਮੈਂ ਬਹੁਤ ਚੰਗੀ ਆ, ਸੋਹਣੀ ਪਿਓਰ ਨੀਲੀ ਦੀ ਆ ਗਈ ਨਾ। ਲਓ ਐ ਚਵਾ ਚੂ ਵਧੀਆ ਬਾਈ ਜੀ ਬਿਲਕੁਲ।
ਬਹੁਤ ਹੀ ਜ਼ਿਆਦਾ, ਬਹੁਤ ਭਾਵੇਂ ਛੋਟਾ ਜਿਹਾ ਜਵਾਕ ਬਹਿ ਕੇ ਚੋ ਲਵੇ ਨਾ, ਮਿੰਟੋ ਮਿੰਟ।
ਠੀਕ ਆ। ਹਾਂਜੀ ਹਾਂਜੀ ਹਾਂਜੀ, ਬੋਲੋ ਜੀ।
ਜਿੱਦਾਂ ਕਹਿੰਦੇ ਹੁੰਦੇ ਦੁੱਧ ਦੋ ਦਾ ਚਾਰ, ਉਹ ਗੱਲ ਆ।
ਠੀਕ ਆ।
ਇਹਦਾ ਮੁੱਲ ਆ ਜੀ ਇੱਕ ਪੰਤਾਲੀ, ਇੱਕ ਚਾਲੀ ਦੀ ਦੇਵਾਂਗੇ।
ਇੱਕ ਲੱਖ ਚਾਲੀ ਹਜ਼ਾਰ ਦੀ। ਚਲੋ ਨਹੀਂ, ਹਾਂ ਨਹੀਂ, ਕੱਟੀ ਬਹੁਤ ਸੋਹਣੀ ਆ ਗਈ ਆ, ਪਿਓਰ ਨੀਲੇ ਵਿੱਚ ਆ ਗਈ ਕੱਟੀ।
ਹਾਂਜੀ, ਆ ਕੱਟੀ ਦਿਖਾ ਦਿਓ ਇਹਦੀ, ਕੱਟੀ ਸ਼ਹਿਨਸ਼ਾਹ ਦੀ, ਸਾਰੇ ਕਰੈਕਟਰ ਪੂਰੇ ਹੂੰ ਸਾਰੇ ਕਰੈਕਟਰ।
ਆ ਜਾਓ ਬੂਰੀ।
ਇਹ ਆ ਵੀਰ ਜੀ ਬੂਰੀ, ਇਹ ਸੂਣ ਵਾਲੀ ਆ, ਇਹਦੇ 'ਚ ਰਹਿੰਦੇ ਆ ਦਿਨ ਅੱਠ ਦਸ ਦਿਨ ਪਏ ਇਹਦੇ।
ਹਾਂਜੀ। ਅੱਛਾ, ਗੱਭਣ ਆ।
ਹਾਂਜੀ ਹਾਂਜੀ, ਹਾਂ, ਲਾਹ ਚੜਾਇਆ ਕਰੀ ਜਾਂਦੀ।
ਠੀਕ ਆ, ਬਸ ਖੋਲੋ ਜੀ। ਲਓ ਜੀ, ਤਿਲ ਵਾਲੀ ਬੂਰੀ ਵੇਖੋ ਬਾਈ, ਮਾਲ ਚੰਗਾ ਮਾਲ ਲੈਣੇ ਆ ਨਾ ਜੀ, ਸਾਫ ਸੁਥਰਾ।
ਇਸੇ ਤਰ੍ਹਾਂ ਹੀ ਵਪਾਰੀਆਂ ਤੁਹਾਨੂੰ ਪਤਾ ਜਿਹੋ ਜਿਹਾ ਜੇ
ਬਸ ਜੀ, ਬਸ ਬਸ, ਆ ਜਾਓ ਆ ਜਾਓ।
ਕੋਈ ਚੰਗੀ ਤੋਂ ਚੰਗੀ ਨੂੰ ਪਾ ਲਈਦਾ, ਅੱਗੋਂ ਕਿਸਮਤ ਆ।
ਹਾਂ, ਸਹੀ ਗੱਲ ਹੈ ਜੀ, ਪਤਾ ਥੋੜਾ ਲੱਗਦਾ ਪਸ਼ੂ ਦਾ ਜੀ।
ਹਾਂ ਹਾਂਜੀ ਹਾਂਜੀ।
ਹਾਂਜੀ ਬਾਈ ਜੀ,
ਇਹਦਾ ਮੁੱਲ ਆ ਵੀਰ ਜੀ ਇੱਕ ਵੀਹ, ਇਹ ਪੰਦਰਾਂ ਦੀ ਦੇ ਦਾਂਗੇ, ਇੱਕ ਪੰਦਰਾਂ ਦੀ।
ਇੱਕ ਵੀਹ, ਇੱਕ ਪੰਦਰਾਂ ਦੀ।
ਹਾਂਜੀ,
ਚਲੋ ਠੀਕ ਆ। ਜਰਸੀ ਗੱਭਣ ਹੈ ਜੀ, ਸੂਆ ਦੂਜਾ ਸੂਆ, ਵੈੜ ਗੱਭਣ ਜਰਸੀ।
ਇਹ ਗੱਭਣ ਆ ਵੀਰੇ, ਇਹ ਇਹ ਦੂਜਾ ਸੂਆ ਹੈ, ਇਹ ਰਹਿੰਦੇ ਆ ਇਹਦੇ ਅੱਠ ਦਿਨ ਰਹਿੰਦੇ ਆ।
ਇਹ ਵੀ ਖੋਲੋ ਜੀ, ਲਿਆਓ ਜੀ।
ਛੋਟੀ ਜਿਹੀ ਟੂਮ ਹੈ।
ਵਾਹ, ਚੰਗੀ ਹੈ ਵੈੜ। ਤੇ ਬਾਜੀ ਫਿਰ ਇਹਦੀ ਕੀਮਤ
ਇਹਦੀ ਕੀਮਤ ਬਿਆਲੀ ਹਜ਼ਾਰ।
ਬਿਆਲੀ ਹਜ਼ਾਰ ਰੁਪਏ ਜੀ।
ਹਾਂਜੀ,
ਇਹਦਾ ਵੀ ਹੋ ਜਾਊਗਾ ਮਾਨਤਾਨ,
ਇਹ ਵੀ
ਇਹਦਾ ਵੀ ਮਾਨਤਾਨ ਹੋ ਜਾਊਗਾ ਨਾ ਜੀ।
ਮਾਨਤਾਨ ਤੇ ਕਰਾਂਗੇ ਵੀਰੇ।
ਚਲੋ ਬਸ ਆਹੀ ਹੈ ਕਿ ਹੋਰ ਵੀ ਹੈ ਜੀ?
ਇੱਕ ਹੋਰ ਝੋਟੀ ਹੈ।
ਬਾਹਰ ਖੜੀ ਆ, ਆ ਜਾਓ।
ਹਾਂਜੀ ਹਾਂਜੀ,
ਆਲੀ ਹੈ ਜੀ, ਇਹ ਵੀ ਨੀਲੀ ਜਾ ਗਈ।
ਹਾਂਜੀ। ਪਤਾ ਨਹੀਂ ਵੀਰੇ ਨੀਲੀ ਦੀ ਕਿਹੜੀ, ਆਪਾਂ ਇੰਨਾ ਜ਼ਿਆਦਾ ਨਹੀਂ ਹੈਗਾ ਮਤਲਬ ਕਿ। ਇਹ ਵੀਰੇ ਚਾਰ ਦੰਦ ਦਾ ਮੂੰਹ ਤੋਂ ਇਹ ਹੈ ਪਹਿਲਾ ਸੂਆ ਹੈ, ਥਣਾ ਥੁਣਾ ਤੋਂ ਲੱਗਦੀ ਵੈਸੇ ਦੂਜਾ ਸੂਆ।
ਹਾਂਜੀ, ਠੀਕ ਆ।
ਹਾਂਜੀ,
ਇਹ ਵੀ ਦੇਖੋ ਜੀ।
ਬਣੂਗੀ ਬਹੁਤ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ, ਕਰੈਕਟਰ ਬਹੁਤ ਚੰਗੇ ਆ, ਬਾਕੀ ਅੱਗੋਂ ਕਿਸਮਤ ਤੁਹਾਨੂੰ ਪਤਾ ਪਹਿਲਾਂ ਚ ਹੁੰਦੀ ਹੈ।
ਅੱਛਾ, ਹੂੰ, ਚੰਗੀ ਹੈ ਝੋਟੀ। ਬਿਲਕੁਲ ਬਿਲਕੁਲ ਜੀ।
ਭਾਰ ਭੂਰ ਦੀ ਆਪਣੀ ਗਰੰਟੀ ਹੋਊਗੀ, ਕਿਸੇ ਵੀ ਡੰਗਰ ਦਾ ਭਾਰ ਪਾਉਂਦੀ ਉਹ ਪਹਿਲਾਂ ਦੱਸਾਂਗੇ।
ਹਾਂਜੀ,
ਉਹ ਇੱਕ ਝੋਟੀ ਪਾਉਂਦੀ ਆ ਭਾਰ, ਉਹ ਪਹਿਲਾਂ ਉਹ ਉਹ ਵੀ ਬੰਦੀ ਸਾਈਡ ਤੇ ਕਰਕੇ।
ਆ ਦੋ ਨੰਬਰ ਵਾਲੀ ਜੀ।
ਹਾਂਜੀ, ਦੋ ਨੰਬਰ ਵਾਲੀ, ਤੇ ਉਹ ਆਪਾਂ ਇਸੇ ਕਰਕੇ ਸਵਾ ਕੇ ਵੇਚਾਂਗੇ ਬਾਅਦ ਚ।
ਠੀਕ ਆ। ਇਹਦੀ ਫਿਰ ਕੀਮਤ ਜੀ ਅਠਾਹਠ ਹਜ਼ਾਰ ਰੁਪਈਆ ਵਾਧੂ।
ਇਹਦੀ ਅਠਾਹਠ ਹਜ਼ਾਰ ਆ ਜੀ। ਹਾਂਜੀ, ਇਹ ਹੈ ਜੀ ਇਹ।
ਬਸ ਆਹੀ ਹੈ ਜੀ। ਦੇਖੋ ਜੀ, ਸੋਹਣੇ ਪਸ਼ੂ ਬਾਈ ਬਹੁਤ ਸੋਹਣੇ ਪਸ਼ੂ ਆ, ਪਰ ਮੇਰਾ ਵੀ ਵਾਰ ਵਾਰ ਇਹੀ ਬੇਨਤੀ ਹੁੰਦੀ ਆ, ਇੱਥੇ ਆਓ, ਆ ਚੈੱਕ ਕਰਕੇ ਲੈ ਕੇ ਜਾਓ, ਚੁਆਈ ਕਰੋ, ਪਾਸ ਕਰੋ, ਕਿ ਨਹੀਂ ਬਾਈ ਜੀ?
ਹਾਂਜੀ ਹਾਂਜੀ ਹਾਂਜੀ।
ਹਾਂ ਬਿਲਕੁਲ ਜੀ। ਆ ਜਾਓ।
ਬਾਕੀ ਇਹ ਬੇਨਤੀ ਆ ਸਾਰਿਆਂ ਨੂੰ ਵੇਖਣ ਵਾਲਿਆਂ, YouTube Sandeep dairy farm channel ਵੇਖਣ ਵਾਲਿਆਂ ਨੂੰ, ਵੀ ਵੀਰੇ ਜਿਹੜਾ ਵੀ ਕਿਸੇ ਦਾ ਕੋਈ ਹੁੰਦਾ ਹੈ, ਕੋਈ ਨਿੱਕੀ ਕਿਸੇ ਦਾ ਕੋਈ ਡਾਊਟ ਲੱਗੇ, ਜਿਹੜਾ ਕਮੈਂਟ ਕਮੁੰਟ ਕਰਦੇ ਉਹਦੀ ਪੂਰੀ ਡਿਟੇਲ ਲਿਖਿਆ ਕਰੋ ਵੀ ਇਹ ਬੰਦਾ ਠੱਗ ਕਿਵੇਂ ਆ, ਚੋਰ ਕਿਵੇਂ ਨੇ, ਕੀ ਕੀਤਾ ਕੀ ਨਹੀਂ ਕੀਤਾ।
ਹਾਂਜੀ ਹਾਂਜੀ।
ਜਿਹੜਾ ਆਪਾਂ ਮਾੜਾ ਜਿਹਾ ਲਿਖ ਦਿੰਦੇ ਉਹਦੇ 'ਚ ਨਾ ਅਗਲੇ ਨੂੰ ਪਤਾ ਲੱਗਦਾ, ਨਾ ਕਿਸੇ ਨੂੰ ਲੱਗਦਾ ਵੀ ਕਿਹਨੂੰ ਕਿਹਾ ਕਿਹਨੂੰ ਨਹੀਂ ਕਿਹਾ।
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ ਹਾਂ, ਬਾਕੀ ਚਲੋ, ਬਾਕੀ ਆਪਦਾ ਵੇਖ ਕੇ ਫਿਰ ਵੀ ਵੀਰ ਪੈਸੇ ਤੁਸੀਂ ਲਾਉਣੇ, ਆਪਦਾ ਤਸੱਲੀ ਕਰਕੇ ਚਾਹੀਦਾ ਲਿਜਾਣਾ।
ਚਲੋ ਨੰਬਰ ਜੀ ਆਪਣਾ। ਹਾਂਜੀ ਹਾਂਜੀ।
ਹਾਂਜੀ,
ਨੰਬਰ ਬੋਲ ਦਿਓ ਜੀ।
ਨੰਬਰ ਨੜਿਨਵੇਂ ਇੱਕ ਬਵੰਜਾ ਤੇਰਾਂ ਨੌ ਦਸ।
ਹਾਂਜੀ। ਠੀਕ ਆ, ਸ਼ਹਿਰ ਮਖੂ ਜੀ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ, ਸ਼ਹਿਰ ਮਖੂ। ਇੱਕ ਹੈਗਾ ਤਰਾਨਵੇਂ ਜ਼ੀਰੋ ਬਾਰਾਂ ਅੱਠ ਹਜ਼ਾਰ ਦੋ,
ਹਾਂਜੀ, ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਬਿਲਕੁਲ ਫਰਕ ਦੇ ਨਾਲ।